ਉਪਰੇ ਪਾੜਤੇ ਹਾਏ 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 ਚੁਕੇ ਪਾੜਤੇ ਹਾਏ ਹਾਏ ਸਾਡੇ ਜੜੇ ਇਹ ਸਰਕਾਰ ਨੇ ਅਰਮਾਨ ਸਿਓ ਸਾਰੇ ਪਾੜਤੇ ਤੋਂ ਇਹ ਲਟੇਰਾ ਵਰਗਾ ਹੈ ਇਹ ਲੋਟੂ ਹੈ ਇਹ ਗੱਪੀ ਹੈ ਇਹ ਲਾਰੇਵਾਜ ਹੈ ਇਹ ਧੋਖੇਵਾਜ ਹੈ ਇਸ ਗੱਪੀ ਦਾ ਬਰਨਾਲੇ ਵਾਲਿਆਂ ਨੇ ਇਤਿਹਾਸ ਰਚਿਤਾ ਭਲੇਕੇ ਚ ਨਾ ਆ ਜਿਓ ਅਸੀਂ ਮਾਲਦੇ ਵਾਲਿਆਂ ਨੇ ਬੰਝ ਗੱਡ ਲਿਆ ਕਸੂਤਾ ਹੁਣ ਤੁਸੀਂ ਨਾ ਗੱਡੇ ਹੋ ਜਿਵੇਂ ਭਗਤ ਸਿੰਘ ਅਰਗਿਆਂ ਨੇ ਜਿਹੜਾ ਬੰਬ ਛੱਟ ਕੇ ਕਿਹਾ ਸੀਗਾ ਕਿ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਲੋਟੂ ਟੋਲਾ ਇਹ ਸਾਰੇ ਦਿੱਲੀ ਵਾਲੇ ਕੇਜਰੀਵਾਲ ਦੇ ਗੁਲਾਮ ਨੇ ਉਹਦੇ ਪਿਆਦੇ ਆ ਉਹਦੇ ਸਿਰੀ ਆ ਉਹਦੇ ਛੋਟੀਦਾਰ ਆ ਜੋ ਨਾ ਕੋਈ ਅੰਦਰ ਜਾਣ ਦੇਣਾ ਨਾ ਬਾਹਰ ਜਾਣ ਦੇਣਾ ਜਿਹੜਾ ਮਰਜ਼ੀ ਕਾਰਵਾਈ ਕਰ ਲੇ ਇਹ ਪਰਚੇ ਕਰਾ ਸਕਦਾ ਬਸ ਇਸ ਤੋਂ ਬਾਅਦ ਇਹਦੇ ਕੋਲੇ ਕੁਝ ਨਹੀਂ ਵੱਡੇ ਵੱਡੇ 플ੈਗਸ ਲਾਉਂਦੇ ਆ ਤੁਹਾਡੇ ਚੈਨਲਾਂ ਤੇ ਵੀ ਇਹ ਦਿੰਦੇ ਆ ਕਿ ਅਸੀਂ ਇੰਨੀ ਭਰਤੀ ਕਰ ਲਈ ਕਿ ਇੱਕ ਵੀ ਪੋਸਟ ਸਾਨੂੰ ਵਿਖਾ ਦਿਓ ਲੋਕਾਂ ਦੀ ਕਤਰੀ ਚ ਘੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਮਾਫੀ ਮੰਗਾਗੇ ਕਹਿੰਦੇ 6 ਮਹੀਨਿਆਂ ਤੋਂ ਬਾਅਦ ਇੱਕ ਵੀ ਸੀਟ ਵਿਧਾਨ ਸਭਾ ਦੀ ਖਾਲੀ ਨਹੀਂ ਰੱਖਣੀ ਤੇ ਤੁਹਾਡੀਆਂ ਸੀਟਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਖਾਲੀ ਪੰਜਾਂ ਨੇ 70 75 ਸਾਲਾਂ ਤੋਂ ਜੰਮੇ ਸੀ ਉਹਨਾਂ ਦੇ ਜੜਾ ਪਟ ਕੇ ਪੁੱਠੀਆਂ ਕਰਤੀਆਂ ਤਾਂ ਇਹਦੀ ਤਾਂ ਜੜੀ ਹੋਸੀ ਹੈ ਬਹੁਤ ਹਲਕੀ ਹੈ ਹਾਏ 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 ਜੋਰ ਦੀ ਪਿੱਟੋ ਹਾਏ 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 ਸਾਰੇ ਪਿੱਟੋ ਹਾਏ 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 ਪੰਟਾ ਮਰ ਗਿਆ ਹਾਏ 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 ਲੁਟਕੇ ਖਾ ਗਏ ਹਾਏ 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 ਕੱਪੜੇ ਫਾੜਦੇ ਹਾਏ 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 ਝੁਗੇ ਫਾੜਦੇ ਹਾਏ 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 ਕੱਪੜੇ ਕਾਟਦੇ ਹਾਏ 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 ਝੰਡਾ ਮਰ ਗਿਆ ਹਾਏ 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 ਪੰਜਾਬ ਨੂੰ ਲੁਟ ਗਿਆ ਹਾਏ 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 ਪੰਤਾ ਮਰ ਗਿਆ ਹਾਏ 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 ਗੱਪੀ ਮੁੱਖ ਮੰਤਰੀ ਮਰਦਾਬਾਦ ਮਰਦਾਬਾਦ ਮਰਦਾ ਗੱਪੀ ਮੁੱਖ ਮੰਤਰੀ ਮਰਦਾਬਾਦ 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 ਬੋਟਾ ਮੇਲੇ ਬਾਪੂ ਕਹਿੰਦੇ ਹੁਣ ਕੇ ਸਾਡੀ ਸਾਰੀ ਨੇਦੇ ਬੋਟਾ ਮੰਗਣ ਆਉਣ ਗਦਾਰ ਮਹਾਰਾਸ਼ਟਰ ਕੱਟੋ ਬਾਦ ਬੋਟਾ ਮੰਗਣ ਆਉਣ ਗਦਾਰ ਮਹਾਰਾਸ਼ਟਰ ਕੱਟੋ ਬਾਦ ਲੜਦੇ ਲੋਕ ਜਿੰਦਾਬਾਦ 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 ਲੜਦੇ ਲੋਕ ਜਿੰਦਾਬਾਦ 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 ਪੰਤਾ ਅਮਲੀ ਮਰਦਾਬਾਦ ਮਰਦਾ ਆ ਸਾਥੀਓ ਸਪੀਕਰ ਦਾ ਕਰ ਲਓ ਸਪੀਕਰ ਦਾ ਕਰ ਲਓ ਸਪੀਕਰ ਦਾ ਸਪੀਕਰ ਨੂੰ ਚਲਾ ਲਓ ਆ ਮੂੰਹ ਪਿੱਛੇ ਨੂੰ ਕਰ ਦਿਓ ਸਪੀਕਰ ਦਾ ਮੂੰਹ ਪਿੱਛੇ ਨੂੰ ਕਰ ਦਿਓ ਆ ਸਪੀਕਰ ਦਾ ਕਿਉਂਕਿ ਆਪਾਂ ਰਸਤਾ ਬੰਦ ਕਰਕੇ ਰੱਖਣਾ ਹੈ ਕਿਉਂਕਿ ਇਹ ਦਰਸਤ ਆਪਣੇ ਲੋਕਾਂ ਦਾ ਹੈ ਤੁਹਾਡੇ ਟੈਕਸ ਤੇ ਇਥੋਂ ਦੇ ਵਿਧਾਇਕ ਤਨਖਾਹ ਲੈਂਦੇ ਆ ਜਿਹੜਾ ਖਰਚਾ ਹੋ ਰਿਹਾ ਜਿਮਣੀ ਚੌਂਟੇ ਕਿਉਂਕਿ ਕਹਿੰਦੇ 6 ਮਹੀਨਿਆਂ ਤੋਂ ਬਾਅਦ ਇੱਕ ਵੀ ਸੀਟ ਵਿਧਾਨ ਸਭਾ ਦੀ ਖਾਲੀ ਨਹੀਂ ਰੱਖਣੀ ਤੇ ਤੁਹਾਡੀਆਂ ਸੀਟਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਖਾਲੀ ਪੰਜਾਂ ਨੇ ਤੁਹਾਡੇ ਟੈਕਸ ਤੇ ਤਨਖਾਹ ਲੈਂਦੇ ਆ ਤੁਹਾਡੇ ਟੈਕਸ ਤੇ ਗੁਜ਼ਾਰੇ ਕਰਦੇ ਆ ਸਹੂਲਤਾ ਮਾਣਦੇ ਆ ਵਿਦੇਸ਼ਾਂ ਦੇ ਟੂਰ ਕਰਦੇ ਆ ਸੋ ਇਹ ਲਟੇਰਾ ਵਰਗਾ ਹੈ ਇਹ ਲੋਟੂ ਹੈ ਇਹ ਗੱਪੀ ਹੈ ਇਹ ਲਾਰੇਵਾਜ ਹੈ ਇਹ ਧੋਖੇਵਾਜ ਹੈ ਇਸ ਕਰਕੇ ਇਹਦਾ ਪਿੱਠ ਸਿਆਪਾ ਕਰਨਾ ਦਫ਼ਤਰ ਚੋਂ ਨਾ ਕੋਈ ਅੰਦਰ ਜਾਣ ਦੇਣਾ ਨਾ ਬਾਹਰ ਜਾਣ ਦੇਣਾ ਹੈ ਜਿਹੜਾ ਮਰਜ਼ੀ ਕਾਰਵਾਈ ਕਰ ਲੇ ਜੋ ਕਰਨਾ ਹੈ ਕਰ ਲੇ ਸੋ ਸਾਰੇ ਸਾਥੀਆਂ ਥੋੜੇ ਅੱਗੇ ਨੂੰ ਹੋ ਜੋ ਆਪਾਂ ਸਾਰੇ ਅੱਗੇ ਨੂੰ ਹੋ ਜੋ ਸਾਰੇ ਪੈਣਾ ਅੱਗੇ ਨੂੰ ਹੋ ਜੋ ਲੜਕੀਆਂ ਅੱਗੇ ਨੂੰ ਹੋ ਜਾ ਸਪੀਕਰ ਦੀ ਤਾਰ ਨਹੀਂ ਆ ਰਹੀ ਬੱਚੇ ਅੱਗੇ ਨੂੰ ਹੋ ਜੋ ਆਪਾਂ ਲੜਕੀਆਂ ਅੱਗੇ ਨੂੰ ਹੋ ਜਾ ਰਸਤਾ ਪਾਵੇਂ ਚਾਹਦੇ ਹੋ ਫਿਰ ਕੀ ਆਪਾਂ ਗੇਟ ਬੰਦ ਕਰਨਾ ਹੈ ਜਿਹੜਾ ਮਰਜ਼ੀ ਕਾਰਵਾਈ ਕਰੇ ਅਸੀਂ ਤਿਆਰ ਆ ਸਾਨੂੰ ਪਤਾ ਹੈ ਇਹ ਪਰਚੇ ਕਰਾ ਸਕਦਾ ਬਸ ਇਸ ਤੋਂ ਬਾਅਦ ਇਹਦੇ ਕੋਲੇ ਕੁਝ ਨਹੀਂ ਕਦੇ ਕਹਿੰਦਾ ਲੋਕਾਂ ਦੀ ਆਵਾਜ਼ ਬੰਦ ਕਰ ਦੂੰਗਾ ਲੋਕਾਂ ਕਵਾਜ ਬੰਦ ਕਰ ਦਿਓ ਕਦੇ ਕਹਿੰਦਾ ਫਲਾਣਾ ਰਤਨ ਦਾ ਫਲਾਣਾ ਕੁਸ਼ ਹੈ ਬੜਾ ਕੁਝ ਕਰਦਾ ਹੈ ਜੋ ਚੈਲੰਜ ਹੈ ਸਾਰੇ ਸਾਥੀਓ ਆਪਾਂ ਗੇਟ ਬੰਦ ਕਰਕੇ ਰੱਖਣਾ ਇਸ ਗੱਪੀ ਦਾ ਬਰਨਾਲੇ ਵਾਲਿਆਂ ਨੇ ਇਤਿਹਾਸ ਸਿਰਜਤਾ ਇਥੋਂ ਦੇ ਇਨਕਲਾਬੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਗੌਰ ਕਰੋ ਤੁਸੀਂ ਵੀ ਆਸਰ ਕਰੋ ਅਮਲ ਕਰ ਲਓ ਦੇਖਿਓ ਭਲੇਕੇ ਚ ਨਾ ਆ ਜਿਓ ਅਸੀਂ ਮਾਲਦੇਵ ਵਾਲਿਆਂ ਨੇ ਬੰਝ ਗੱਡ ਲਿਆ ਕਸੂਤਾ ਹੁਣ ਤੁਸੀਂ ਨਾ ਗੱਡੇ ਹੋ ਜੇ ਅਸੀਂ ਗੱਡ ਲਿਆ ਸੀ ਤਾਂ ਪੱਟ ਵੀ ਦਿੱਤਾ ਬਰਨਾਲੇ ਚੋਂ ਹੁਣ ਤੁਸੀਂ ਇਹ ਤੇ ਇਸ ਗੱਲ ਦਾ ਖਿਆਲ ਕਰਿਓ ਜੋ ਮੈਂ ਬੇਨਤੀ ਕਰਦਾ ਸਾਥੀ ਸੁਨੀਪ ਮੋਪਰ ਨੂੰ ਸੁਨੀਪ ਮੋਪਰ ਨੂੰ ਆ ਕੇ ਸੇਧ ਦਿੱਸ ਕਰਤਾ ਕਿਉਂ ਪੜਾਏ ਤੁਸੀਂ ਆਪਣਾ ਬਸ ਇਹਨਾਂ ਕਲੀਅਰ ਕਰਦੇ ਕੱਲੇ ਕੁਰਤੇ ਕੀ ਸਾਡੇ ਦਾ ਕੁਰਤੇਆਂ ਦੀਆਂ ਜੇਬਾਂ ਵੀ ਖਾਲੀ ਐ ਸਾਡਾ ਤਾਂ ਸਾਰਾ ਕੁਝ ਸਾਡੇ ਜਿਹੜੇ ਇਹ ਸਰਕਾਰ ਨੇ ਹਰਮਾਨ ਸਿਓ ਸਾਰੇ ਪਾਰ ਤੇ ਇੱਕ ਵੀ ਭਰਤੀ ਨਹੀਂ ਕੀਤੀ ਸਾਡੇ 3 ਸਾਲਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਲਾਉਂਦੇ ਆ ਤੁਹਾਡੇ ਚੈਨਲਾਂ ਤੇ ਵੀ ਇਹ ਦਿੰਦੇ ਆ ਕਿ ਅਸੀਂ ਇੰਨੀ ਭਰਤੀ ਕਰ ਲਈ ਅਸੀਂ ਚੈਲੰਜ ਕਰਦੇ ਆ ਕਿ ਇੱਕ ਵੀ ਪੋਸਟ ਸਿੰਗਲ ਪੋਸਟ ਕੋਈ ਇੱਕ ਪੋਸਟ ਜਿਹਨੂੰ ਕੈਰੀ ਪੋਸਟ ਕਹਿੰਦੇ ਨੇ ਆ ਇੱਕ ਵੀ ਪੋਸਟ ਕਿਹੜਾ ਭਾਗ ਦੇ ਵਿੱਚ ਕੱਢੀ ਹੋਵੇ ਸਾਨੂੰ ਬੁਖਾ ਦਿਓ ਤਾਂ ਅਸੀਂ ਜਨਤਕ ਤੌਰ ਤੇ ਲੋਕਾਂ ਦੀ ਕੈਰੀ ਚ ਖੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਮਾਫੀ ਮੰਗਾਂਗੇ ਗੱਪ ਮਾਰਦਾ ਹੈ ਇੱਥੇ ਆਉਣ ਦਾ ਕੀ ਮਤਲਬ ਇੱਥੇ ਆਉਣ ਦਾ ਤਾਂ ਦਫ਼ਤਰ ਮੁਰੇ ਆਉਣ ਦਾ ਕੀ ਮਤਲਬ ਇਹ ਸਾਡਾ ਦਫ਼ਤਰ ਹੈ ਅਸੀਂ ਤਾਂ ਕਹਿੰਦੇ ਆ ਕਿ ਲੋਕਾਂ ਦਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸਰਕਾਰੀ ਮਸ਼ੀਨਰੀ ਤੇ ਵਰਤੀ ਜਾ ਰਹੀ ਹੈ ਅਸੀਂ ਇਸ ਸਟੇਜ ਤੋ ਜਿਵੇਂ ਭਗਤ ਸਿੰਘ ਅਰਗਿਆ ਨੇ ਜਿਹੜਾ ਬੰਬ ਛੱਟ ਕੇ ਕਿਹਾ ਸੀਗਾ ਕਿ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹ ਦਫਤਰ ਦੇ ਵਿੱਚ ਚੱਲ ਰਿਹਾ ਹੈ ਜਿਹੜੀ ਸਤੇਲ ਮਚਾਇਆ ਜਾ ਰਿਹਾ ਹੈ ਇਹ ਗੱਡੀਆਂ ਤੁਹਾਡੇ ਟਾਇਰ ਇਨ੍ਹਾਂ ਦੇ ਤੁਹਾਡੇ ਸਿਰਾਂ ਤੇ ਚੱਲ ਰਹੇ ਆ ਇਸ ਨਿਸ ਦੇਣ ਵਾਸਤੇ ਕਿ ਅਸੀਂ ਗਲਤੀ ਪਹਿਲਾਂ ਕਰ ਲਈ ਹੁਣ ਸੁਧਾਰ ਲਓ ਇਹ ਗਲਤੀ ਦੂਰ ਕਰਨ ਵਾਸਤੇ ਇਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਆਓ ਬਰਨਾਲੇ ਵਾਲਿਆਂ ਤੋਂ ਕੁ ਸਿੱਖੀਏ ਇਸ ਤਰੀਕੇ ਨਾਲ ਇਸ ਗੱਲ ਕਰਨ ਵਾਸਤੇ ਇਸ ਦਫਤਰ ਦੇ ਬਾਹਰ ਤੇ ਬੈਠੇ ਆ ਕਿ ਸਾਰੇ ਲੋਟੂ ਟੋਲਾ ਸਾਰੇ ਦਿੱਲੀ ਵਾਲੇ ਕੇਜਰੀਵਾਲ ਦੇ ਗੁਲਾਮ ਨੇ ਉਹਦੇ ਪਿਆਦੇ ਆ ਉਹਦੇ ਸਿਰੀ ਆ ਉਹਦੇ ਝੋਟੀਦਾਰ ਆ ਇਹ ਗੱਲਾਂ ਦੱਸਣ ਵਾਸਤੇ ਆ ਜੀ ਤੁਹਾਡੀ ਗੱਲ ਕਿਵੇਂ ਪਹੁੰਚੋ ਤਾਂ ਚੋਣ ਪ੍ਰਚਾਰ ਕਰਦੇ ਵੇਣ ਦਫਤਰ ਤਾਂ ਖਾਲੀ ਤੁਹਾਡੀ ਗੱਲ ਕਿਵੇਂ ਪਹੁੰਚੇ ਜਿਵੇਂ ਤੁਹਾਡੇ ਰਾਹੀਂ ਪਹੁੰਚਦੀ ਹੈ ਜਿਵੇਂ ਕਹਿੰਦੇ ਆ ਕਿ ਫਲਾਣਾ ਚੈਨਲ ਵਾਲਾ ਤਾਂ ਫਲਾਣਾ ਕੁਛ ਹੈ ਤੇ ਸਭ ਤੋਂ ਵੱਡਾ ਜਿਹੜਾ ਚੌਥਾ ਥਾਂ ਆ ਤੁਸੀਂ ਹੋ ਜਿਨ੍ਹਾਂ ਨੂੰ ਇਹ ਕਹਿੰਦਾ ਮੈਂ ਅੰਦਰ ਨਹੀਂ ਵੜਨ ਦਿੰਦਾ ਕਹਿੰਦਾ ਮੈਂ ਆਪਦੇ ਪੇਜ ਤੇ ਲਾਈਵ ਹੋਊਗਾ ਪਰ ਦੂਜੇ ਪਾਸੇ ਚੀਕਾਂ ਵੀ ਮਾਰਦਾ ਹੈ ਕਿ ਆਣੇ ਦੀ ਆਵਾਜ਼ ਬੰਦ ਕਰ ਦਿਓ ਟਿੰਕੇ ਨੂੰ ਚੱਕ ਲੋ ਟਿੰਕਾ ਦਾ ਨਾਮ ਦਾ ਫਲਾਣਾ ਕੁਛ ਹੈ ਤਾਂ ਇਹ ਤੁਹਾਡੇ ਰਾਹੀ ਜਾਊਗੀ ਤੁਸੀਂ ਲੋਕ ਦੱਸੋਗੇ ਤੁਹਾਨੂੰ ਹਜ਼ਾਰਾਂ ਕਰੋੜਾਂ ਲੱਖਾਂ ਲੋਕ ਦੇਸ਼ ਦੇ ਦੇਖਦੇ ਆ ਸੰਸਾਰ ਚ ਬੈਠੇ ਤਾਂ ਇਹ ਤੁਹਾਡੇ ਰਾਹੀ ਤੁਹਾਡੇ ਮੀਡੀਆ ਰਾਹੀਂ ਗੱਲ ਜਾਣੀ ਹੈ ਇਥੋਂ ਦੇ ਲੋਕਾਂ ਦੇ ਵੀ ਜਿਵੇਂ ਇੱਕ ਨਿੱਕੇ ਜਿਹੇ ਪਿੰਡ ਤੋਂ ਉੱਠੀ ਚੰਗਿਆਰੀ ਸੰਸਾਰ ਭਰ ਚ ਫੈਲੀ ਸੀ ਤਾਂ ਉਸ ਤਰੀਕੇ ਨਾਲ ਇਹ ਗੱਲ ਤੁਹਾਡੀ ਗੱਲ ਕੀਤੀ ਹੋਈ ਲੋਕਾਂ ਦੀ ਕਚਹਿਰੀ ਚ ਰੱਖੀ ਹੋਈ ਕਿ ਗੱਪ ਮਾਰਦੇ ਆ 10 ਵਜੇ ਕੋਈ ਤੁਹਾਡੇ ਘਰੇ ਨਹੀਂ ਆਉਂਦਾ ਇਹ ਸਾਰਾ ਕੁਝ ਤੁਹਾਡੇ ਰਾਹੀ ਜਾਣਾ ਹੈ ਤਾਂ ਕਰਕੇ ਇੱਥੇ ਬੈਠੇ ਆ ਜੀ ਤੇ ਰਮੀ ਸਿੰਘ ਨੂੰ ਉਹਨਾਂ ਨੂੰ ਮਿਲਣ ਦੀ ਗੱਲ ਕਰ ਲੈਣੀ ਸੀ ਕੀ ਇੱਥੇ ਹੁਣ ਗੱਲਬਾਤ ਸੁਣ ਲੈਣ ਤੁਹਾਡੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਮਾਨ ਸਰ ਕਹਿੰਗੇ ਇੱਥੇ ਫ ਹੌਣਤਾ ਕੀ ਵਦੈ ਇਤੀ ਗੱਲ ਸੁਣ ਲੈਣ ਤੁਹਾਡੀ ਉੱਤੇ ਤਾਂ ਦੂਰ ਆ ਸੰਗਰੂਰ ਤਾਂ ਅਸੀਂ ਇਹੀ ਗੱਲ ਵਿੱਤ ਮੰਤਰੀ ਨੂੰ ਕਹੀ ਸੀ 29 ਤਰੀਕ ਨੂੰ ਚੰਡੀਗੜ੍ਹ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਉਹ ਕਹਿੰਦਾ ਸਾਡੀ ਤਾਂ ਭਰਾਵਾ ਸੁਣਦਾ ਨਹੀਂ ਅਸੀਂ ਜ਼ਹਿਤ ਮੰਤਰੀ ਡਾਕਟਰ ਬਲਵੀਰ ਸਿੰਘ ਨੂੰ ਕਹੀ ਕਿ ਤੁਹਾਡਾ ਮੁੱਖ ਮੰਤਰੀ ਕਹਿੰਦਾ ਸੀਗਾ ਜਿਹੜੇ ਧਰਨੇ ਲਾਉਂਦੇ ਓਵਰੇਜ ਹੋਗੇ ਬਾਬੇ ਬਕਾਲੇ ਦੀ ਧਰਤੀ ਤੇ ਵੀ ਮੈਂ ਉਹਨਾਂ ਨੂੰ ਅਮਰਾਦ ਛੋੜ ਦੇ ਦੂੰਗਾ ਮਗਰ ਬੈਠੇ ਪਮਕੜਾਂ ਨੇ ਤਾੜੀਆਂ ਬੜੀਆਂ ਮਾਰੀਆਂ ਸੀ ਅਸੀਂ ਉਹਨੂੰ ਕਿਹਾ ਵੀ ਉਹ ਪੂਰੀ ਕਰਾ ਦੇ ਉਹ ਕਹਿੰਦਾ ਯਾਰ ਅਸੀਂ ਦਫ਼ਤਰ 'ਚ ਬਹਿ ਕੇ ਸੈਕਟਰੀਏਟ 31 ਨੰਬਰ ਕਮਰਾ ਹੈ ਜ਼ਹਿਤ ਮੰਤਰੀ ਦਾ 7ਵੀਂ ਮੰਜ਼ਲ ਤੇ ਤੀਜੀ ਮੰਜ਼ਲ ਤੇ ਵਿੱਤ ਮੰਤਰੀ ਦਾ ਉੱਥੇ ਵੀਡੀਓ ਪ ਕਿ ਤੁਹਾਡੇ ਮੁੱਖ ਮੰਤਰੀ ਨੇ ਇਹ ਵੀਡੀਓ ਆ ਉਹ ਕਹਿੰਦੇ ਯਾਰ ਹੋ ਜਾਂਦਾ ਇਹਦੇ ਬਾਰੇ ਅਸੀਂ ਕੀ ਕਹੀਏ ਤਾਂ ਇਸ ਕਰਕੇ ਜਦੋਂ ਉਹਨਾਂ ਦੀ ਨਹੀਂ ਸੁਣਦਾ ਉਹਨਾਂ ਦੀ ਗੱਲ ਨਹੀਂ ਕਰਦਾ ਸਾਢੇ 3 ਸਾਲਾਂ ਦੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਜਲੰਧਰ ਦੀ ਜਿਮਨੀ ਚੌਂ ਦੇ ਵਿੱਚ 7 ਜੁਲਾਈ ਨੂੰ ਵਾਅਦਾ ਕੀਤਾ ਸੀ ਨਹੀਂ ਪੂਰਾ ਕੀਤਾ ਫਰੀਦਕੋਟ ਦੇ ਵਿੱਚ ਵਾਅਦਾ ਕੀਤਾ ਸਾਡੇ ਨਾਲ ਅਜੇ ਤੱਕ ਨਹੀਂ ਕੀਤਾ ਅਨੇਕਾ ਥਾਵਾਂ ਤੇ ਕੀਤੇ ਵਾਅਦੇ ਮੀਟਿੰਗਾਂ ਨਹੀਂ ਕਰਦਾ ਤਾਂ ਸਾਡੇ ਕੋਲੇ ਲੋਕਾਂ ਵਾਲਾ ਤਰੀਕਾ ਹੈ ਲੋਕ ਸਭ ਤੋਂ ਵੱਡੇ ਐ ਇਹਦਾ ਨਿੱਕੀ ਜੀ ਚੀਜ਼ ਐ ਲੋਕਾਂ ਨੇ ਜੇ ਪਿਛਲਿਆਂ ਦੇ ਜੇ 70-75 ਸਾਲਾਂ ਤੋਂ ਜੰਮੇ ਸੀ ਉਹਨਾਂ ਦੇ ਜੜਾ ਪਟਕੇ ਪੁੱਠੀਆਂ ਕਰਤੀਆਂ ਦਾਇਦੀ ਦਾ ਜਾੜੀ ਹੋਤੀ ਹੈ ਬਹੁਤ ਹਲਕੀ ਹੈ ਬਹੁਤ ਉੱਚੀ ਹੈ ਤੇ ਲੋਕੇ ਇਸ ਗੱਲ ਤੇ ਗੌਰ ਕਰ ਰਹੀ ਹੈ ਸਰਕਾਰ ਨੇ ਅਸੀਂ ਲੋਕਾਂ ਨਾਲ ਹੀ ਗੱਲ ਕਰਨੀ ਚਾਹੁੰਦੇ ਆ ਇਹਨਾਂ ਤੋਂ ਸਮਝਦੇ ਆ ਪਿਆਦੇ ਆ ਇਹ ਉਹਨਾਂ ਦੇ ਜੋਟੀਦਾਰ ਆ ਇਹਨਾਂ ਦੀ ਗੱਲ ਵੀ ਨਹੀਂ ਸੁਣਦਾ ਨਹੀਂ ਅਮਲ ਕਰਦਾ ਤਾਂ ਅਸੀਂ ਲੋਕਾਂ ਨਾਲ ਹੀ ਗੱਲ ਚਰਾਵਾਂਗੇ ਲੋਕ ਸਭ ਤੋਂ ਵੱਡੇ ਹੁੰਦੇ ਆ ਜੀ